Smethwick ਨੂੰ ਪੰਜਾਬੀਆਂ ਦਾ ਪਿੰਡ ਜਾਂ ਮਿਨੀ ਪੰਜਾਬ ਕਹਿ ਦਈਏ, ਇਹ 'ਚ ਵੀ ਕੋਈ ਬੁਰਾਈ ਨਹੀਂ,
ਕਿਉਂਕਿ ਲੰਡਨ ਦੇ ਸਾਊਥ ਹਾਲ ਦੀ ਤਰ੍ਹਾਂ ਇੱਥੇ ਵੀ ਬਹੁਤ ਪੰਜਾਬੀ ਰਹਿੰਦੇ ਨੇ। ਪੰਜਾਬੀ ਲੋਕ, ਪੰਜਾਬੀ ਦੁਕਾਨਾਂ
ਤੇ ਸਿੱਖਾਂ ਦਾ ਘਰ ਗੁਰੂ ਘਰ। ਸਿੱਖਾਂ ਦੀ ਵੱਧਦੀ ਗਿਣਤੀ ਕਰਕੇ ਇੱਕ ਨਹੀਂ ਦੋ ਦੋ ਗੁਰੂ ਘਰ ਨੇ ਇੱਥੇ। ਸਿੱਖਾਂ ਦੀ ਮਹਾਨਤਾ ਦਰਸਾਉਂਦਾ ਹੋਇਆ ਇਹ ਸਟੈਚੂ ਤੇ ਪੰਜਾਬੀਆਂ ਨਾਲ ਭਰੇ ਹੋਏ ਇਸ ਪਿੰਡ ਦੀ ਸੈਰ ਆਪਾਂ ਤੁਹਾਨੂੰ ਕਰਾਉਂਦੇ ਹਾਂ ਜੀ ਇਸ ਵਲੋਗ ਦੇ ਵਿੱਚ।
ਇਹ ਇੱਕ ਇਹੋ ਜਿਹੀ ਥਾਂ ਹੈ ਜਿੱਥੇ ਆ ਕੇ ਬਿਲਕੁਲ ਵੀ ਓਪਰਾਪਨ ਮਹਿਸੂਸ ਨਹੀਂ ਹੁੰਦਾ, ਕਿਉਂਕਿ ਇੱਥੇ ਹਰ ਪਾਸੇ ਆਪਣੇ ਹੀ ਲੋਕ ਤੁਹਾਨੂੰ ਮਿਲ ਜਾਣੇ। ਤੇ ਇਹ ਵਸਦਾ ਜੀ ਇੰਗਲੈਂਡ ਦੇ ਬਰਮਿੰਘਮ ਸ਼ਹਿਰ ਦੇ ਵਿੱਚੋਂ ਵਿੱਚ। ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ।
ਕਿਵੇਂ ਜੀ ਸਾਰੇ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਗਰੀਬ ਯੂਟਿਊਬਰ 'ਚ ਤੁਹਾਡਾ ਸਵਾਗਤ ਹੈ। ਆਪਾਂ ਅੱਜ ਆਏ ਹਾਂ Smethwick। Smethwick ਆਪਾਂ ਖੜੇ ਹਾਂ ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ। ਹੁਣ ਤੁਹਾਨੂੰ ਜਾ ਕੇ ਆਪਾਂ ਪੂਰੀ ਰੋਡ ਸਟਰੀਟ ਦੇ ਦਰਸ਼ਨ ਕਰਾਵਾਂਗੇ। ਦੋ ਗੁਰਦੁਆਰਾ ਸਾਹਿਬ ਨੇ ਇਸ ਸਟਰੀਟ ਤੇ, ਆਜੋ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ, ਨਾਲੇ ਤੁਹਾਨੂੰ ਦੱਸਦੇ ਹਾਂ ਇੱਥੇ ਦਾ ਥੋੜਾ ਬਹੁਤਾ ਜਿੰਨਾ ਆਪਾਂ ਨੂੰ ਪਤਾ ਇਤਿਹਾਸ। ਥੋੜਾ ਜਿਹਾ ਪਾਰਕਿੰਗ ਦਾ ਇਸ਼ੂ ਹੋ ਜਾਂਦਾ ਇੱਥੇ। ਹੁਣ ਆਪਾਂ ਪਾਰਕਿੰਗ ਤੇ ਲਾਤੀ ਹੈ ਗੱਡੀ ਤੇ ਹੁਣ ਆਪਾਂ ਨਿਕਲਦੇ ਹਾਂ ਸਟਰੀਟ ਵੱਲ ਨੂੰ। Smethwick ਦੇ ਵਿੱਚ ਇਹ ਸਟੈਚੂ ਸਾਰਿਆਂ ਨੇ ਦੇਖਿਆ ਹੋਣਾ। ਸੋ ਇਹ ਸਟੈਚੂ ਬਣਾਇਆ ਗਿਆ ਸੀ ਸ਼ਰਧਾਂਜਲੀ ਦੇਣ ਵਾਸਤੇ ਜਿਹੜੇ ਉੱਨੀ ਸੌ ਚੌਦਾਂ ਤੇ ਉੱਨੀ ਸੌ ਅਠਾਰਾਂ ਦੇ ਵਿੱਚ ਬ੍ਰਿਟਿਸ਼ ਆਰਮੀ ਦੇ ਵਿੱਚ ਸਰਵ ਕੀਤਾ ਸੀਗਾ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਉਹਨਾਂ ਨੇ ਇਹ ਸਟੈਚੂ ਇੱਥੇ ਬਣਵਾਇਆ ਗਿਆ ਸੀਗਾ। ਤੇ ਇਹਨੂੰ ਕਹਿੰਦੇ ਆ Lions of the Great War. ਸੋ ਜਿਹੜੇ ਵਰਲਡ ਵਾਰ ਵਨ ਦੇ ਵਿੱਚ ਲੜੇ ਸੀਗੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਸਟੈਚੂ ਬਣਾਇਆ ਗਿਆ ਸੀਗਾ ਇੱਥੇ ਬਰਮਿੰਘਮ ਦੇ ਵਿੱਚ, Smethwick ਦੇ ਵਿੱਚ। ਇਹ ਬਣਿਆ ਹੋਇਆ ਗੁਰੂ ਨਾਨਕ ਗੁਰਦੁਆਰਾ Smethwick, ਥੋੜਾ ਜਿਹਾ ਸਾਈਡ ਤੇ ਬਣਿਆ ਹੋਇਆ ਆ, ਮੈਂ ਤੁਹਾਨੂੰ ਦਿਖਾ ਦਿੰਦਾ ਇੱਧਰ। ਥੋੜਾ ਜਿਹਾ ਸਾਈਡ ਤੇ ਗੁਰੂ ਨਾਨਕ ਗੁਰਦੁਆਰਾ Smethwick ਦੇ ਥੋੜਾ ਸਾਈਡ ਤੇ ਬਣਾਇਆ ਹੋਇਆ, ਕਿਉਂਕਿ ਇੱਥੇ ਆਪਣੀ ਜਿਹੜੀ ਸਿੱਖ ਕਮਿਊਨਿਟੀ ਆ ਬਹੁਤ ਜ਼ਿਆਦਾ ਤੇ ਸੰਗਤ ਇੱਥੇ ਭਰ ਭਰ ਕੇ ਆਉਂਦੀ ਆ। ਗੱਡੀਆਂ ਦੇਖੋ ਰੋਡ ਦੇ ਉੱਤੇ, ਸੰਡੇ ਨੂੰ ਤਾਂ ਕੋਈ ਕਹਾਣਾ ਗਿਣਤੀ ਨਹੀਂ ਹੁੰਦੀ ਜਦੋਂ ਇੱਥੇ ਸੰਗਤ ਮੱਥਾ ਟੇਕਣ ਲਈ ਆਉਂਦੀ ਆ, ਕਿਉਂਕਿ ਸੰਡੇ ਸਾਰਿਆਂ ਨੂੰ ਛੁੱਟੀ ਹੁੰਦੀ ਆ ਤੇ ਸਾਰਾ ਰੋਡ ਇਹੀ ਗੱਡੀਆਂ ਨਾਲ ਭਰਿਆ ਹੁੰਦਾ, ਸੰਗਤਾਂ ਦੇ ਨਾਲ ਭਰਿਆ ਹੁੰਦਾ। ਤੇ ਗੂਗਲ ਦੇ ਮੁਤਾਬਕ ਇਹ ਦੱਸਿਆ ਗਿਆ ਕਿ ਉੱਨੀ ਸੌ ਇਕਾਹਠ ਦੇ ਵਿੱਚ ਗੁਰੂ ਨਾਨਕ ਗੁਰਦੁਆਰਾ Smethwick ਜਿਹੜਾ ਹੈਗਾ ਸਥਾਪਿਤ ਕੀਤਾ ਗਿਆ ਸੀਗਾ ਸਿੱਖ ਕਮਿਊਨਿਟੀ ਦੇ ਵੱਲੋਂ। ਪਰ ਇਹ ਚੀਜ਼ ਵੀ ਦੱਸੀ ਗਈ ਹੈ ਵੀ ਜਿਹੜਾ ਉਹਦੇ ਵਿੱਚ ਜਿਹੜਾ ਇਹ ਗੁਰਦੁਆਰਾ ਸੀਗਾ ਕਿ ਪਹਿਲਾਂ ਇਹ ਇੱਕ ਚਰਚ ਹੁੰਦੀ ਸੀਗੀ, ਫਿਰ ਉਹ ਚਰਚ ਨੂੰ ਬਦਲ ਕੇ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਸੀਗਾ। ਵੈਸੇ ਬਰਮਿੰਘਮ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬ ਨੇ, ਪੂਰੇ ਯੂਕੇ ਦੇ ਵਿੱਚ ਕਾਫੀ ਨੇ, ਪਰ ਇਹ ਜਿਹੜਾ ਗੁਰਦੁਆਰਾ ਖਾਸ ਹੈ ਕਿਉਂਕਿ ਇਹ ਬਹੁਤ ਪੁਰਾਣਾ ਪਹਿਲਾ, ਤੇ ਇੱਥੇ ਕਾਫੀ ਸੰਗਤ ਇਹੀ ਗੁਰਦੁਆਰੇ ਨੂੰ ਮੇਨ ਗੁਰਦੁਆਰਾ ਸਾਹਿਬ ਮੰਨਦੀ ਆ ਤੇ ਇੱਥੇ ਆਉਣਾ ਜ਼ਿਆਦਾਤਰ ਮੱਥਾ ਟੇਕਣਾ ਇੱਥੇ ਆਉਣਾ ਪਸੰਦ ਕਰਦੀ ਆ। ਤੇ ਆਪਾਂ ਹੁਣ ਤੁਰ ਪਏ ਹਾਂ ਅੱਗੇ ਵੱਲ ਨੂੰ, ਤੇ ਇੱਥੇ ਜ਼ਿਆਦਾਤਰ ਹਰ ਚੀਜ਼ ਪੰਜਾਬੀਆਂ ਦੀ। ਇੱਥੇ ਕੋਕ ਆ ਜਿਹੜੀ ਕੇਕ ਸ਼ੋਪ ਤੁਸੀਂ ਦੇਖ ਰਹੇ ਹੋ ਵੀ ਪੰਜਾਬੀਆਂ ਦੀ ਆ, ਸੰਘਾ ਟਰੈਵਲ ਤੁਸੀਂ ਸਾਈਡ ਤੇ ਦੇਖ ਰਹੇ ਹੋ, ਤੇ ਆਹ ਸਾਰਾ ਰੋਡ ਪੰਜਾਬੀਆਂ ਦਾ ਹੀ ਰੋਡ ਆ। ਥੋੜ੍ਹੇ ਬਹੁਤੇ ਇੱਥੇ ਅਫਗਾਨੀ ਹੈਗੇ ਨੇ, ਆਪਣੀਆਂ ਸਬਜ਼ੀਆਂ ਵਗੈਰਾ ਜਿਹੜੇ ਮੰਡੀ ਲਾਉਂਦੇ ਆ, ਪਰ ਜ਼ਿਆਦਾਤਰ ਪੰਜਾਬੀ ਹੀ ਨੇ ਇੱਥੇ। ਤੁਸੀਂ ਇਹ ਸਾਹਮਣੇ ਦੇਖ ਰਹੇ ਹੋਵੋਗੇ ਕੋਚ ਬੱਸ ਆ, ਇਹ ਲੰਡਨ ਤੋਂ ਸਿੱਧੀ ਆਉਂਦੀ ਆ ਤੇ ਇਹ ਬਰਮਿੰਘਮ Smethwick ਦੇ ਵਿੱਚ ਰੁਕਦੀ ਆ। ਜਿਹੜੇ Smethwick ਦੇ ਜ਼ਿਆਦਾ ਪੈਸੇਂਜਰ ਇਹਦੇ ਵਿੱਚ ਹੁੰਦੇ ਆ ਜਾਂ ਨੇੜੇ ਤੇੜੇ ਦੇ, ਉਹ ਇਹੀ ਬੱਸ ਪ੍ਰੈਫਰ ਕਰਦੇ ਆ। ਇਹ ਹੈਗੀ ਐਨ ਪੀ ਸੀ ਕੋਚ। ਇਹ ਤੁਸੀਂ ਵੈਬਸਾਈਟ ਤੇ ਜਾ ਕੇ ਜਿੱਦਾਂ ਵੀ ਤੁਸੀਂ ਇਹ ਕੋਚ ਬਾਰੇ ਪਤਾ ਕਰਨਾ, ਪਤਾ ਕਰ ਸਕਦੇ ਹੋ। ਆਹ ਦੇਖੋ ਅੰਦਰਲੀ ਸਾਈਡ ਕਬੂਤਰਾਂ ਵਾਸਤੇ ਸਮਾਨ ਪਾਇਆ ਹੋਇਆ ਇਹਨਾਂ ਨੇ। ਤੇ ਇੱਧਰ ਸਮਾਨ ਦੇਖੋ ਤੁਸੀਂ ਪੰਜਾਬੀਆਂ ਦਾ ਕੁਛ ਵੀ ਲੈਣਾ ਹਨਾ, ਮੰਜਾ ਹੋ ਗਿਆ। ਵੈਸੇ ਕਾਫੀ ਸ਼ੋਪਾਂ ਬਣੀਆਂ ਹੋਈਆਂ ਨੇ, ਕਾਫੀ ਜਗ੍ਹਾ ਬਣੀਆਂ ਹੋਈਆਂ ਨੇ, ਪਰ ਪੰਜਾਬੀ ਰੂਟਸ ਆ ਜਿਹੜਾ ਉਹ ਹੈਗਾ ਇਹ Smethwick ਦੇ ਪਿਛਲੇ ਪਾਸੇ ਵਿੱਚੋਂ ਵਿੱਚ। ਹਾਈ ਸਟਰੀਟ 'ਤੇ ਜਦੋਂ ਤੁਸੀਂ ਜਾਂਦੇ ਹੋ ਤੁਹਾਨੂੰ ਖੱਬੇ ਪਾਸੇ, ਜਾਂ ਗੁਰ ਗੁਰੂ ਨਾਨਕ ਗੁਰਦੁਆਰਾ ਸਾਹਿਬ ਤੋਂ ਆਉਂਦੇ ਹੁੰਦੇ ਖੱਬੇ ਪਾਸੇ, ਤੇ ਦੂਜੇ ਪਾਸੋਂ ਆ ਰਹੇ ਹੋ ਤਾਂ ਤੁਹਾਨੂੰ ਸੱਜੇ ਪਾਸੇ ਨੂੰ ਮੁੜ ਕੇ ਇਹ ਤੁਹਾਨੂੰ ਦਿਖ ਜਾਣਾ ਸਾਹਮਣੇ ਹੀ। ਇੱਕ ਗਲੀ ਜਿਹੀ ਮੁੜਦੀ ਆ, ਉਹਦੇ ਵਿੱਚ ਨੂੰ ਤੁਹਾਨੂੰ ਪਤਾ ਲੱਗ ਜਾਣਾ। ਤੇ ਇੱਧਰ ਵੀ ਦੇਖੋ ਪੰਜਾਬੀਆਂ ਦਾ, ਇੱਧਰ ਗਿੱਲ ਮੀਟ ਐਂਡ ਗਰੋਸਰੀ ਵਾਲਾ ਸਮਾਨ ਆ ਗਿਆ। ਚਲੋ ਤੁਹਾਨੂੰ ਮੈਂ ਅੱਗੇ ਹੋਰ ਗਰੋਸਰੀ ਵਾਲੀ ਜਿਹੜੀ ਇਹ ਨਵੀਂ ਮਾਰਕੀਟ ਖੁੱਲ੍ਹੀ ਆ, ਇਹਨੂੰ ਦੋ ਤਿੰਨ ਸਾਲ ਕੇ ਹੋਏ ਆ ਮੇਰੇ ਖਿਆਲ। ਗੁਰਦੁਆਰੇ ਸਾਹਿਬ ਤੋਂ ਸਿਰਫ ਇੱਕ ਲੈਫਟ ਲੈ ਕੇ ਆਪਾਂ ਪਹੁੰਚ ਗਏ ਹਾਂ ਇੱਧਰ। ਇੱਧਰ ਤੁਹਾਨੂੰ ਮਿਲ ਜੂਗੀ ਸਟਾਰ ਸੁਪਰ ਮਾਰਕੀਟ ਤੇ ਤੁਹਾਨੂੰ ਮਿਲ ਜਾਣੇ ਇੱਧਰ ਕੇਟਰਿੰਗ ਵਾਲਾ ਸਮਾਨ। ਕੇਕ ਬਾਕਸ ਹੋ ਗਿਆ ਉੱਧਰ, ਆਰਨਸ ਹੋ ਗਿਆ ਉੱਧਰ, ਨਿੱਜਰ ਹੋ ਗਿਆ। ਇੱਥੇ ਵਾਲਿਆਂ ਨੂੰ ਪਤਾ, ਪਰ ਮੈਂ ਦੱਸਦਾ, ਇੱਥੇ ਸਮੋਸੇ ਹੋ ਗਏ, ਜਿਹੜਾ ਵੀ ਤੁਸੀਂ ਕੈਟਰਿੰਗ ਦਾ ਸਮਾਨ ਕਰਾਉਣਾ ਘਰੇ, ਕੁਛ ਵੀ ਕਰਾਉਣਾ, ਉਹ ਚੀਜ਼ਾਂ ਆ ਜਾਂਦੀਆਂ ਨੇ। ਤੇ ਇੱਧਰ ਮੋਬਾਈਲ ਸ਼ੋਪ ਤੇ ਇੱਧਰ ਆ ਗਿਆ ਨੈਚੁਰਲ ਹੈਲਥ ਸੋਲਿਊਸ਼ਨ। ਸੋ ਇਹ ਇੰਗਲੈਂਡ ਦਾ ਇੱਕ ਪੰਜਾਬੀ ਪਿੰਡ ਕਹਿ ਲਓ, ਪੰਜਾਬੀ ਸ਼ਹਿਰ ਕਹਿ ਲਓ। ਬਰਮਿੰਘਮ ਨੂੰ ਸ਼ਹਿਰ ਕਹਿ ਸਕਦੇ ਹਾਂ, ਪਰ Smethwick ਨੂੰ ਆਪਾਂ ਪਿੰਡ ਕਹਿ ਸਕਦੇ ਹਾਂ, ਕਿਉਂਕਿ ਇਹ ਵੀ ਇੱਕ ਪਿੰਡ ਆ। ਹਰ ਚੀਜ਼ ਪੰਜਾਬੀਆਂ ਦੀ ਇੱਥੇ ਉਪਲਬਧ ਹੈਗੀ ਆ, ਜੋ ਵੀ ਤੁਹਾਨੂੰ ਚਾਹੀਦਾ ਤੁਹਾਨੂੰ ਮਿਲ ਜਾਣਾ ਇੱਥੇ। ਤੇ ਇੱਧਰ ਬਣੇ ਹੋਏ ਨੇ ਇੱਥੇ ਬੱਸ ਸਟਾਪ, ਇੱਥੇ ਬੱਸ ਸਟਾਪ ਨੇ Smethwick ਦੇ। ਇਹ ਜਾਂਦੇ ਨੇ ਸਿੱਧਾ ਬਰਮਿੰਘਮ ਸਿਟੀ ਸੈਂਟਰ ਦੇ ਵਿੱਚ। ਮੈਂ ਇੱਥੋਂ ਪਹਿਲਾਂ ਅਸੀਂ ਯੂਨੀਵਰਸਿਟੀ ਜਾਂਦੇ ਹੁੰਦੇ ਸੀ, ਇੱਥੋਂ ਹੀ ਜਾਂਦੇ ਹੁੰਦੇ ਸੀਗੇ। ਹੋ ਗਈ ਪੰਜ ਛੇ ਸਾਲਾਂ ਦੀ ਗੱਲ, ਯੂਨੀਵਰਸਿਟੀ ਇੱਥੋਂ ਜਾਇਆ ਕਰਨਾ। ਫਿਰ ਮੈਂ Smethwick ਤੋਂ ਮੂਵ ਹੋ ਗਿਆ ਸੀਗਾ ਤੇ ਇੱਥੋਂ ਬੱਸ ਫੜੀ ਜਾਂਦੀ ਹੈ ਜੀ। ਤੇ ਇੱਧਰ ਆ ਜਾਂਦੀ ਹੈ ਜੀ ਇੱਕ ਲਾਇਬ੍ਰੇਰੀ, ਇੱਥੋਂ ਤੁਸੀਂ ਕਿਤਾਬਾਂ ਲੈ ਸਕਦੇ ਆ ਹਨਾ, ਪਰ ਇਹਦੀ ਵੀ ਟਾਈਮਿੰਗ ਆ, ਸੰਡੇ ਨੂੰ ਹੁੰਦੀ ਆ ਬਾਰਾਂ ਤੋਂ ਚਾਰ ਵਜੇ ਤੱਕ ਖੁੱਲ੍ਹੀ, ਬਾਕੀ ਦਿਨ ਪੰਜ ਜਾਂ ਸਾਢੇ ਪੰਜ ਵਜੇ ਤੱਕ। ਮੈਂ ਆਪਣਾ ਕਾਰਡ, ਇੱਥੇ ਕਾਰਡ ਬਣਦਾ ਹੁੰਦਾ ਇੱਕ, ਮੈਂ ਵੀ ਆਪਣਾ ਕਾਰਡ ਬਣਾਇਆ ਸੀ ਬਹੁਤ ਦੇਰ ਪਹਿਲਾਂ। ਕਾਰਡ ਬਣਵਾਉਣਾ ਪੈਂਦਾ ਬਸ ਲਾਇਬ੍ਰੇਰੀ 'ਚ, ਫਿਰ ਤੁਸੀਂ ਇੱਥੋਂ ਇਸ਼ੂ ਕਰਾ ਸਕਦੇ ਆ ਆਪਣੀਆਂ ਜੋ ਵੀ ਮਤਲਬ ਤੁਹਾਡੀਆਂ ਬੁੱਕਸ ਲੈਣੀਆਂ, ਕੁਛ ਵੀ ਲੈਣਾ, ਤੁਸੀਂ ਆਪਣਾ ਨੈੱਟ ਯੂਜ਼ ਕਰ ਸਕਦੇ ਹੋ ਇੱਥੇ, ਕੰਪਿਊਟਰ ਯੂਜ਼ ਕਰ ਸਕਦੇ ਹੋ। ਤੁਹਾਨੂੰ ਕਾਰਡ ਬਣਵਾਉਣਾ ਪੈਣਾ ਬਸ। ਸੋ ਹਰ ਪਾਸੇ ਹਰ ਤਰ੍ਹਾਂ ਦੀ ਚੀਜ਼ ਹੁੰਦੀ ਆ। ਇਹ ਮੈਂ ਤੁਹਾਨੂੰ ਦੱਸ ਦਿੰਦਾ, ਇਹ ਹੈਗਾ ਜੀ ਕੋਰਲ, ਇਹ ਹੈਗਾ ਇਹ ਕਸੀਨੋ। ਇੱਥੇ ਜਾਣਾ ਵਧੀਆ ਗੱਲ ਹੈ ਨਹੀਂ, ਆਪਾਂ ਇਹਦੀ ਗੱਲ ਜ਼ਿਆਦਾ ਨਹੀਂ ਕਰਾਂਗੇ। ਤੇ ਹੁਣ ਆਪਣਿਆਂ ਨੇ ਕਾਫੀ ਸ਼ੋਪਾਂ ਵੀ ਇੱਥੇ ਕਰ ਲਈਆਂ। ਵੈਸੇ ਤਾਂ ਦੁਕਾਨਾਂ ਪਹਿਲਾਂ ਬਹੁਤ ਬਣੀਆਂ ਹੋਈਆਂ Smethwick ਦੇ ਵਿੱਚ, ਇੱਧਰ ਦੇਖੋ ਖਾਲਸਾ ਫੂਡ ਜੰਕਸ਼ਨ, ਇਹ ਆਪਣੇ ਪੰਜਾਬੀ ਭਰਾ ਨੇ ਖਾਲਸਾ ਫੂਡ ਜੰਕਸ਼ਨ ਖੋਲ੍ਹਿਆ ਹੋਇਆ। ਆਪਾਂ ਤੁਹਾਨੂੰ ਤੁਹਾਨੂੰ ਨਜ਼ਦੀਕ ਜਾ ਕੇ ਵੀ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਇਹਦੇ ਬਾਰੇ। ਜਿਹੜਾ ਇੱਥੇ ਦਾ ਮੈਨਿਊ ਆ ਉਹ ਕੁਛ ਇਸ ਤਰ੍ਹਾਂ ਹੈ। ਖਾਲਸਾ ਫੂਡ ਜੰਕਸ਼ਨ Smethwick ਦੇ ਵਿੱਚੋਂ ਵਿੱਚ ਤੁਹਾਨੂੰ ਇਹ ਮਿਲ ਜਾਣਾ। ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਚੀਜ਼ ਦੱਸਦਾ, Smethwick ਦੇ ਵਿੱਚ ਸਾਰਾ ਕੁਝ ਪੰਜਾਬੀ ਆ ਹਨਾ, ਤੇ ਪੰਜਾਬੀ ਨਹੀਂ ਇੱਥੇ ਜਿਹੜੇ ਜਿਹੜੇ ਵੀ ਜਿਹੜੀ ਜਿਹੜੇ ਇਲਾਕੇ ਤੋਂ ਹੈਗੇ ਆ, ਕੋਸ਼ਿਸ਼ ਕੀਤੀ ਹੋਈ ਆ ਉਹਨਾਂ ਨੇ ਵੀ ਅਸੀਂ ਉੱਥੇ ਉੱਥੇ ਦੀ ਆਪਣੀ ਕੋਈ ਨਾ ਕੋਈ ਚੀਜ਼ ਇੱਥੇ ਲੈ ਕੇ ਆਈਏ ਤੇ ਇੱਥੇ ਆਪਣੀ ਉਹੀ ਚੀਜ਼ ਨੂੰ ਕਿ ਆਪਾਂ ਭੁੱਲੀਏ ਨਾ, ਕਿ ਆਪਾਂ ਨੂੰ ਪਿੰਡ ਦੀ ਯਾਦ ਰਹੇ ਉਹ ਚੀਜ਼ਾਂ। ਇੱਥੇ ਇਹਨਾਂ ਨੇ ਯਾਦਾਂ ਤਾਜ਼ੀਆਂ ਰੱਖਣ ਵਾਸਤੇ ਦੇਖੋ ਉੱਦਾਂ ਦੇ ਹੀ ਨਾਮ ਰੱਖੇ ਹੋਏ ਆ। ਹੁਣ ਦੇਖੋ ਬਾਈ ਨੇ ਆਪਣੀ ਸ਼ੋਪ ਦਾ ਨਾਮ ਜਲੰਧਰ ਸਵੀਟ ਸੈਂਟਰ ਰੱਖਿਆ ਹੋਇਆ, ਆਲ ਪਿਓਰ ਵੈਜੀਟੇਰੀਅਨ। ਇਹ ਵੀ ਤੁਹਾਨੂੰ Smethwick ਹਾਈ ਸਟਰੀਟ ਤੇ ਮਿਲ ਜਾਣਾ। ਹੁਣ Smethwick ਹਾਈ ਸਟਰੀਟ ਚੀਜ਼ ਇਹੀ ਹੈ ਕਿ ਇੱਥੇ ਸਾਰੇ ਪੰਜਾਬੀਆਂ ਚੀਜ਼ਾਂ ਤੁਹਾਨੂੰ ਮਿਲ ਹੀ ਜਾਣੀਆਂ। Smethwick ਹਾਈ ਸਟਰੀਟ ਬਹੁਤ ਸਾਫ਼ ਸੁਥਰੀ ਹਾਈ ਸਟਰੀਟ ਆ। ਅੱਜ ਜਿਵੇਂ ਗੱਡੀਆਂ ਖੜੀਆਂ ਮੈਂ ਖੜ ਨਹੀਂ ਸਕਦੀਆਂ ਇੱਥੇ, ਕਿਉਂਕਿ ਟਿਕਟ ਲਾਉਣੇ ਵਾਲੇ ਬਾਕੀ ਦਿਨਾਂ 'ਚ ਹੁੰਦੇ ਆ। ਅੱਜ ਸੰਡੇ ਆ, ਅੱਜ ਇੰਨਾ ਕੋਈ ਚੱਕਰ ਨਹੀਂ ਹੁੰਦਾ। ਹੁਣ ਇੱਧਰ ਦੇਖੋ ਮੁਸਤਾਫਾ ਸੁਪਰ ਮਾਰਕੀਟ ਲਿਮਟਿਡ, ਜਾਂ ਤਾਂ ਇਹ ਪਾਕਿਸਤਾਨੀਆਂ ਦੀ ਹੋਣੀ ਆ ਜਾਂ ਅਫਗਾਨੀਆਂ ਦੀ, ਮੇਰੇ ਖਿਆਲ ਪਾਕਿਸਤਾਨੀਆਂ ਦੀ ਆ, ਕਿਉਂਕਿ ਇਹਦੇ ਅੰਦਰ ਤੁਹਾਨੂੰ ਮੰਜੇ ਬਿਸਤਰੇ ਸਾਰਾ ਕੁਝ ਮਿਲ ਜਾਂਦਾ। ਸੋ ਮੇਰੇ ਖਿਆਲ ਨਾਲ ਤਾਂ ਇਹ ਪਾਕਿਸਤਾਨੀਆਂ ਦੀ ਆ, ਜਾਂ ਇਹ ਕਮੈਂਟਾਂ ਦੇ ਵਿੱਚ ਦੱਸ ਦਿਓ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਵੀ ਪਤਾ। ਬਾਕੀ ਅੱਗੇ Raj meat centre, pharmacy, Doaba hood liquor store. Doaba hood ਵਾਲਿਆਂ ਦਾ ਤਾਂ ਸਾਰਿਆਂ ਨੂੰ ਇਹ ਪਤਾ ਹੋਣਾ, ਆਪਣੇ Smethwick ਵਾਲਿਆਂ ਨੂੰ ਜਾਂ ਬਰਮਿੰਘਮ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਦੁਆਬਾ ਹੁੱਡ ਆਪਣੇ ਪੰਜਾਬੀਆਂ ਦਾ ਸਟੋਰ ਆ, ਹੋਰ ਕੁਛ ਨਹੀਂ। ਆਪਾਂ ਗੱਡੀ ਲਾਤੀ ਇੱਧਰਲੀ ਸਾਈਡ ਪਾਰਕਿੰਗ 'ਚ, ਬਾਬਾ ਸੰਘ ਜੀ ਗੁਰਦੁਆਰਾ ਸਾਹਿਬ ਵਾਲੀ ਪਾਰਕਿੰਗ 'ਚ, ਤੇ ਇੱਥੇ ਆਉਂਦੇ ਹਾਂ ਦੁਬਾਰੇ। ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜਿੱਥੋਂ ਆਪਾਂ ਛੱਡਿਆ ਸੀ। ਫਿਰ ਉਹੀ ਚੀਜ਼ ਹੋ ਗਈ ਆ ਜਿਹੜੀ ਚੀਜ਼ ਇੱਥੇ ਹੁੰਦੀ ਰਹਿੰਦੀ ਆ, ਮੀਂਹ ਪੈਣ ਲੱਗ ਗਿਆ। ਹੁਣ ਥੋੜ੍ਹਾ ਜਿਹਾ ਸਾਨੂੰ ਦਿੱਕਤ ਆਣੀ ਆ ਵੀਡੀਓ ਬਣਾਉਣ 'ਚ। ਚਲੋ ਕੋਈ ਨਹੀਂ, ਜਿੰਨੀ ਮੇਰੇ ਤੋਂ ਕੋਸ਼ਿਸ਼ ਹੋਊਗੀ ਮੈਂ ਵੀਡੀਓ ਬਣਾਉਂਦਾ ਰਹੂੰਗਾ, ਤੁਹਾਨੂੰ ਦਿਖਾਊਂਗਾ ਜ਼ਰੂਰ। ਸੋ ਇੱਧਰ ਨੂੰ ਬਣਿਆ ਹੋਇਆ ਥੋੜ੍ਹਾ ਜਿਹਾ ਰਾਹ ਵੋਕਿੰਗ ਵਾਲਾ, ਤੇ ਇੱਧਰ ਇਹਨਾਂ ਨੇ ਕੁਛ ਆਰਕੀਟੈਕਟ ਕੀਤਾ ਹੋਇਆ, ਆਰਟ ਕੀਤਾ ਹੋਇਆ, ਬਣਾਇਆ ਹੋਇਆ ਸਿਸਟਮ ਜਿਹਾ। ਇੱਧਰ ਕਬੂਤਰ ਬਹੁਤ ਹੁੰਦੇ ਆ, ਵੈਸੇ ਦਾਣਾ ਪਾਣਾ ਇਹਨਾਂ ਨੂੰ ਮਨਾ ਹੈ, ਪਰ ਲੋਕੀ ਸਿੱਟੀ ਜਾਂਦੇ ਆ ਕੁਛ ਨਾ ਕੁਛ। ਇੱਥੇ ਲਿਖਿਆ ਵੀ ਹੋਇਆ ਵੀ ਨਹੀਂ ਇਹਨਾਂ ਨੂੰ ਫੀਡ ਨਹੀਂ ਕਰਨਾ। ਬਾਰਿਸ਼ ਹੁਣ ਥੋੜ੍ਹੀ ਜਿਹੀ ਤੇਜ਼ ਹੋ ਰਹੀ ਆ, ਤਾਂ ਆਪਾਂ ਜਲਦੀ ਜਲਦੀ ਜਿਹੜਾ ਕੁਛ ਮੈਂ ਤੁਹਾਨੂੰ ਦੱਸਦਾ ਹੁਣ। ਇੱਧਰਲੀ ਸਾਈਡ ਬਈ ਆ ਜਾਂਦੀ ਆ ਬੋਬੀਜ਼ ਸੁਪਰ ਮਾਰਕੀਟ। ਹੁਣ ਮੈਂ ਜ਼ਿਆਦਾ ਉੱਧਰ ਨਹੀਂ ਜਾਊਂਗਾ ਕਿਉਂਕਿ ਮੀਂਹ ਕਾਫੀ ਤੇਜ਼ ਹੋਣ ਲੱਗ ਜਾਣਾ। ਇਹ ਬੋਬੀ ਸੁਪਰ ਮਾਰਕੀਟ ਇਹ ਵੀ ਆਪਣੇ ਪੰਜਾਬੀਆਂ ਦੀ ਮਾਰਕੀਟ ਆ। ਪਾਊਂਡ ਪਲੇਸ, ਤਖਤ ਟਰੈਵਲ, ਜਿਨ੍ਹਾਂ ਨੇ ਆਪਣੇ ਵੀਜ਼ੇ ਵੂਜ਼ੇ ਕਰਾਉਣੇ ਆ ਜਾਂ ਟਿਕਟਾਂ ਕਰਾਉਣੀਆਂ, ਸਸਤੀਆਂ ਮਹਿੰਗੀਆਂ ਜਿੱਦਾਂ ਵੀ ਕਰਾਉਣੀਆਂ, ਇਹਨਾਂ ਨਾਲ ਜਾ ਕੇ ਸੰਪਰਕ ਕਰ ਸਕਦੇ ਹੋ। Smethwick ਦੇ ਵਿੱਚ ਆ ਜਾਂਦਾ।
ਤੇ ਇੱਧਰ ਪੀਜ਼ਾ ਹਾਊਸ ਆ ਜਾਂਦਾ, ਵਿੱਚੇ ਮੋਬਾਈਲ ਵਾਲਿਆਂ ਦਾ ਕੰਮ ਆ ਜਾਂਦਾ, ਵਿੱਚੇ ਜਿਊਲਰਸ ਆ ਜਾਂਦੇ ਆ। ਅੰਦਰਲੀ ਸਾਈਡ ਵੀ ਹੈਗੇ ਆ, ਤੁਹਾਡੀ ਪ੍ਰੈਫਰੈਂਸ ਆ, ਜਿੱਥੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਆਪਣਾ ਉੱਥੇ ਜਾਓ। ਤੇ ਇੱਧਰ ਆ ਜਾਂਦੀ ਹੈ ਇੱਕ ਹੋਰ ਸੁਪਰ ਮਾਰਕੀਟ, ਮੇਰੇ ਖਿਆਲ ਇਹ ਖੁੱਲੀ ਹੈ ਜੀ ਨਵੀਂ, ਕਿਉਂਕਿ ਪਹਿਲਾਂ ਨਹੀਂ ਹੁੰਦੀ ਸੀਗੀ। ਗੁਰਦੁਆਰੇ ਦੇ ਲਾਗੇ, ਬਾਬਾ ਸੰਘ ਗੁਰਦੁਆਰਾ ਸਾਹਿਬ, ਉਹਦੇ ਲਾਗੇ ਖੁੱਲੀ ਹੋਈ ਆ ਹੁਣ। ਤੇ ਇੱਧਰ ਆ ਗਿਆ ਬੈੱਡ ਆਊਟਲੈਟ, ਇੱਥੇ ਫਰਨੀਚਰ ਦਾ ਸਮਾਨ ਹੈ ਜੀ। ਮੈਂ ਤੁਹਾਨੂੰ ਦਿਖਾਣਾ, ਇੱਥੇ ਬੋਰਡ ਲੱਗਿਆ ਸੀਗਾ, ਇੱਥੇ ਵੀ ਲਿਖਿਆ ਹੋਇਆ ਵੀ ਜਿਹੜੇ ਪੰਛੀ ਨੇ ਇੱਥੇ, ਪੀਜਨ ਨੇ, ਕਬੂਤਰ ਨੇ, ਉਹਨਾਂ ਨੂੰ ਨਾ ਤੁਸੀਂ ਫੀਡ ਕਰੋ। ਸਾਰੀਆਂ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਤੇ ਇੱਥੇ ਆਪਣੇ ਲੋਕੀ ਵੀ ਸਾਰੀਆਂ ਭਾਸ਼ਾ ਵਾਲਾ ਕੰਮ ਕਰ ਰਹੇ ਨੇ। ਫਿਰ ਬੱਸਾਂ ਦੇ ਉੱਤੇ ਵੀ ਹੁਣ Birmingham City University, Sandwell College ਮਸ਼ਹੂਰੀਆਂ ਚੱਲ ਰਹੀਆਂ ਨੇ, ਕਿਉਂਕਿ ਐਡਮਿਸ਼ਨਾਂ ਓਪਨ ਓਪਨ ਨੇ ਜਨਵਰੀ ਇਨਟੇਕ ਦੀਆਂ ਜਾਂ ਜੁਲਾਈ ਇਨਟੇਕ ਦੀਆਂ, ਉਹਦੇ ਕਰਕੇ ਹੁਣ ਸਾਰੀਆਂ ਬੱਸਾਂ ਤੇ ਪ੍ਰਮੋਸ਼ਨ ਚੱਲ ਰਹੀ ਆ। ਤੇ ਇੱਧਰ ਆ ਕੇ ਹੁਣ ਆਪਾਂ ਬਾਬਾ ਸੰਘ ਜੀ ਗੁਰਦੁਆਰਾ ਸਾਹਿਬ। ਇਹ ਪਹਿਲਾਂ ਬਈ ਬਿਲਡਿੰਗ ਹੁੰਦੀ ਸੀਗੀ, ਥੋੜੇ ਸਾਲਾਂ ਪਹਿਲਾਂ ਦੀ ਗੱਲ ਆ ਕਿ ਗੁਰਦੁਆਰਾ ਸਾਹਿਬ ਪਹਿਲਾਂ ਬਣਦਾ ਪਿਆ ਸੀਗਾ। ਜਦੋਂ ਆਪਾਂ ਇੱਥੇ ਆਏ ਸੀਗੇ ਦੋ ਹਜ਼ਾਰ ਵੀਹ ਦੇ ਵਿੱਚ, ਤਾਂ ਇਹ ਬਿਲਡਿੰਗ ਹਲੇ ਸਟਾਰਟ ਹੀ ਹੋਈ ਸੀ ਬਣਨੀ, ਤੇ ਉਸ ਤੋਂ ਬਾਅਦ ਅੱਜ ਦੋ ਹਜ਼ਾਰ ਛੱਬੀ ਆ ਗਿਆ ਤੇ ਪੂਰਨ ਤੌਰ ਤੇ ਬਣ ਕੇ ਤੁਹਾਡੇ ਸਾਹਮਣੇ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਹੈਗਾ ਜੀ Smethwick ਹਾਈ ਸਟਰੀਟ, ਜਿੱਥੇ ਆਪਾਂ ਇਸ ਵਕਤ ਹੈਗੇ ਆ। ਤੇ ਆ ਸਾਈਡ ਤੇ ਥੋੜਾ ਜਿਹਾ ਪੈਡੈਸਟਰੀਅਨਸ ਵਾਸਤੇ ਜਗ੍ਹਾ ਬਣਾਈ ਹੋਈ ਆ, ਪੈਦਲ ਯਾਤਰੀਆਂ ਵਾਸਤੇ, ਕਿ ਸਾਈਡ ਤੇ ਤੁਰ ਸਕਦੇ ਹੋ ਤੁਸੀਂ ਇੱਧਰਲੀ ਸਾਈਡ ਨੂੰ, ਜਿੱਥੋਂ ਆਪਾਂ ਹੁਣ ਤੁਰ ਕੇ ਆਏ ਆ, ਜਾਂ ਜਿੱਥੇ ਪੀਜਨ ਸੀਗੇ ਉੱਥੇ ਬੈਠਣ ਨੂੰ ਵੀ ਜਗ੍ਹਾ ਬਣਾਈ ਹੋਈ ਆ।
ਤੇ ਇਹ ਹੈਗਾ ਜੀ ਗੁਰਦੁਆਰਾ ਬਾਬਾ ਸੰਘ ਜੀ। ਕਈ ਵਾਰ ਕੀ ਹੁੰਦਾ, ਜਿਵੇਂ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਆਪਾਂ ਮੱਥਾ ਟੇਕ ਕੇ ਕਿ ਜਿੱਦਾਂ ਆਪਣਾ ਹਿਸਾਬ ਕਿਤਾਬ ਬਣਿਆ ਵਾ ਉਦਾਂ ਆਪਾਂ ਕੰਪਲੀਟ ਕਰਕੇ ਵਾਪਸ ਆਉਂਦੇ ਆ। ਪਰ ਆਪਾਂ ਕਈ ਵਾਰ ਕੀ ਹੁੰਦਾ ਨਾ, ਆਪਾਂ ਉਹ ਚੀਜ਼ ਨੂੰ ਗੌਰ ਨਹੀਂ ਕਰਦੇ ਵੀ ਇਹਦਾ ਮਤਲਬ ਕੀ ਆ। ਹੁਣ ਬਾਬਾ ਸੰਘ ਜੀ ਜਿਵੇਂ ਗੁਰਦੁਆਰਾ ਸਾਹਿਬ ਆ, ਉਹਦੀ ਆਪਾਂ ਨੂੰ ਪੂਰੀ ਹਿਸਟਰੀ ਨਹੀਂ ਪਤਾ, ਕਈਆਂ ਨੂੰ ਨਹੀਂ ਪਤਾ, ਮੈਨੂੰ ਵੀ ਨਹੀਂ ਸੀ ਪਤਾ, ਪਰ ਮੈਂ ਤੁਹਾਨੂੰ ਅੱਜ ਦੱਸ ਦਿੰਨਾ। ਜਨਮ ਵੇਲੇ ਇਹਨਾਂ ਦਾ ਨਾਮ ਭਾਈ ਜੋਧ ਜੀ ਸੀਗਾ, ਪਰ ਗੁਰੂ ਅਰਜਨ ਦੇਵ ਜੀ ਨੇ ਜਦੋਂ ਸੇਵਾ ਚੱਲਦੀ ਪਈ ਸੀ ਅੰਮ੍ਰਿਤਸਰ ਸਾਹਿਬ ਸਰੋਵਰ ਦੀ, ਭਾਈ ਜੋਧ ਜੀ ਵੀ ਉੱਥੇ ਪਹੁੰਚੇ ਸੀਗੇ ਸੇਵਾ ਕਰਨ ਦੇ ਲਈ, ਜਿੱਥੇ ਇਹਨਾਂ ਦਾ ਨਾਮ ਭਾਈ ਜੋਧ ਜੀ ਤੋਂ ਬਾਬਾ ਸੰਘ ਜੀ ਰੱਖ ਦਿੱਤਾ ਗਿਆ ਸੀ। ਤੇ ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਗੁਰੂ ਅਰਜਨ ਦੇਵ ਜੀ ਨੇ ਬਾਬਾ ਸੰਘ ਜੀ ਨੂੰ ਜਨਮ ਤੇ ਮਰਨ ਤੋਂ ਮੁਕਤ ਹੋਣ ਦਾ ਵਰ ਦਿੱਤਾ ਸੀਗਾ।
ਤੇ ਇੱਧਰ ਆ ਗਿਆ ਬਾਬਾ ਸੰਘ ਜੀ ਗੁਰਦੁਆਰਾ ਸਾਹਿਬ, ਤੇ ਸਾਹਮਣੇ ਪਾਰਕਿੰਗ ਹੈ ਜਿੱਥੇ ਆਪਾਂ ਵੀ ਆਪਣੀ ਗੱਡੀ ਖੜਾਈ ਅੱਜ। ਇਹ ਬਾਬਾ ਸੰਘ ਜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਜਾਂਦੀ ਆ। ਤੇ ਇੱਧਰ ਤੁਸੀਂ ਦੇਖਿਆ ਹੋਣਾ ਆਪਣੇ ਬਾਈ ਨੇ ਇੱਕ ਨੇ ਵੈਨ ਲਗਾਈ ਹੋਈ ਆ ਮਿਸਟਰ ਫੂਡੀ ਦੇ ਨਾਮ ਤੋਂ। ਬਹੁਤ ਵਧੀਆ ਬਾਈ ਕੰਮ ਕਰ ਰਿਹਾ, ਐਦਾਂ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ। ਤੇ ਦੂਜੀ ਕੰਟਰੀ ਜਾ ਕੇ ਕਰ ਰਿਹਾ ਬਾਈ, ਬਹੁਤ ਗਰਵ ਵਾਲੀ ਗੱਲ ਆ ਕਿਸੇ ਲਈ ਵੀ, ਪੰਜਾਬੀ ਲਈ ਜਿਹੜਾ ਵੀ ਦੂਜੀ ਕੰਟਰੀ ਜਾ ਕੇ ਐਦਾਂ ਆਪਣਾ ਕੰਮ ਕਰਦਾ ਪਿਆ। ਸੋ ਐਦਾਂ ਜੇ ਕੋਈ ਕੰਮ ਵੀ ਕਰਦਾ ਪਿਆ ਨਾ, ਉਹਦੀ ਸਪੋਰਟ ਕਰੋ। ਮੈਂ ਵੀ ਬਾਈ ਕੋਲ ਹੁਣ ਖੜਿਆ ਥੋੜੀ ਦੇਰ, ਅਸੀਂ ਵੀ ਹੁਣ ਬਾਈ ਕੋਲ ਆ ਕੇ ਥੋੜਾ ਜਿਹਾ ਆਰਡਰ ਕਰਨ ਲੱਗੇ ਆ ਤੇ ਦੇਖੀਏ ਕਿੱਦਾਂ ਦਾ ਲੱਗਦਾ ਰਿਜ਼ਲਟ।
ਬਾਹਰ ਚੱਲੀ ਜਾਂਦਾ ਮੀਂਹ। ਬਾਈ ਉਹਨਾਂ ਤੋਂ ਫੜ ਲਿਆ ਆਪਾਂ ਬਰਗਰ ਇਧਰੋਂ ਹੈ। ਤੇ ਬਈ ਅਮਨ, ਤੂੰ ਮੈਨੂੰ ਐਂ ਦੱਸ ਹੁਣ ਵੀ ਤੂੰ ਹੁਣ ਗੱਡੀ ਪਾਰਕ ਕਿਵੇਂ ਲਾਈ ਆ?
ਉਹ ਕਾਲੀ ਕਾਲੀ ਚ ਥੋੜੀ ਜਿਹੀ ਲੱਗ ਗਈ ਜਿੱਥੇ ਗੱਡੀਆਂ ਹੈਗੀਆਂ, ਮੈਂ ਇਸ ਕਰਕੇ ਉਹ ਬੇਇੱਜ਼ਤੀ ਨਾ ਕਰਾਈ ਹੁਣ ਮੇਰੀ।
ਪਤੰਦਰ ਨੇ ਪਤੰਦਰ ਨੇ ਗੱਡੀ ਉਧਰਲੇ ਰੋਡ ਤੇ ਹੀ ਲੈ ਗਿਆ ਸੀਗਾ।
ਇੱਕਦਮ ਕਰਨੀ ਪਈ।
ਤੇ ਬਈ ਹੋਰ ਗੱਲਾਂ ਦੀਆਂ ਗੱਲਾਂ, ਬਰਗਰ ਬਾਈ ਉਹਨਾਂ ਦਾ ਘੈਂਟ ਆ, ਇੰਡੀਆ ਵਾਲਾ ਕੰਮ ਆ ਇੱਥੇ ਸਾਰੇ ਹੀ ਜਮੀ ਬਹੁਤ ਵਧੀਆ। ਹਰਿਆਣੇ ਦੇ ਮੁੰਡੇ ਨੇ ਇਹ, ਹਰਿਆਣੇ ਦੇ ਮੁੰਡੇ ਨੇ ਤੇ ਮਿਹਨਤ ਕਰਦੇ ਪਏ ਆ। ਐਦਾਂ ਹੀ ਸਾਰੇ ਮਿਹਨਤ ਕਰਦੇ ਰਹੋ। ਬੁਲਟ ਤੇ ਰੇਂਜ ਵੀ ਕਹਿੰਦੇ ਕਿਸੇ ਕਿਸੇ ਦੇ ਹੱਥ ਆਉਂਦੀ ਆ। ਪਤੰਦਰ ਬੰਦੇ ਹੀ ਕਰੀ ਜਾਂਦਾ। ਹੋਇਆ ਕੀ ਹੈ ਤੈਨੂੰ?
ਕੁਛ ਨਹੀਂ।
Smethwick ਤੋਂ ਹੁਣ ਕਰਦੇ ਹਾਂ ਆਪਾਂ ਡਿਪਾਰਟ ਤੇ ਮਿਲਦੇ ਹਾਂ ਹੁਣ ਕਿਸੇ ਅਗਲੇ ਵਲੋਗ 'ਚ। ਵਲੋਗ ਨੂੰ ਦੇਖਣ ਵਾਸਤੇ ਧੰਨਵਾਦ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਗਰੀਬ ਯੂਟਿਊਬਰ ਨੂੰ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਹੁਣ ਅਗਲੇ ਵਲੋਗ 'ਚ। Thank you very much. ਪਹੁੰਚ ਗਏ ਜੀ ਆਪਾਂ ਹੁਣ ਘਰੇ। ਮਿਲਦੇ ਹਾਂ ਹੁਣ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੋਗ 'ਚ। ਉਹ ਤੋਂ ਪਹਿਲਾਂ ਆਪਾਂ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ। ਕਮੈਂਟ ਕਰਕੇ ਦੱਸੋ ਵੀ ਕਿੱਦਾਂ ਦੀ ਤੁਹਾਨੂੰ ਲੱਗੀ ਵੀਡੀਓ। ਆਪਾਂ ਕੋਸ਼ਿਸ਼ ਕਰਾਂਗੇ ਅਗਲੇ ਵਾਰ ਹੋਰ ਵੀ ਵਧੀਆ ਤੁਹਾਡੇ ਵਾਸਤੇ ਲੈ ਕੇ ਆਈਏ ਤੇ ਹੋਰ ਵੀ ਵਧੀਆ ਵੀਡੀਓ ਬਣਾਈਏ। ਬਸ ਸਪੋਰਟ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ। Thank you.